ਤਾਂ ਡੇਂਗੂ ਦੀ ਭਿਆਨਕ ਬਿਮਾਰੀ ਉੱਤੇ ਕਾਬੂ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਸਿਹਤ ਵਿਭਾਗ ਦੇ ਵੱਲੋਂ ਵਿਸ਼ੇਸ਼ ਅਭਿਆਨ ਚਲਾ ਕੇ ਹਰ ਸ਼ੁੱਕਰਵਾਰ ਡੇਂਗੂ ਦੇ ਬਾਰੇ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਜੋ ਡੇਂਗੂ ਦੀ ਬਿਮਾਰੀ ਤੇ ਕਾਬੂ ਪਾਇਆ ਜਾ ਸਕੇ। ਇਸੇ ਲੜੀ ਤਹਿਤ ਅਚਨਚੇਤ ਜੋਧੇਵਾਲ ਬਸਤੀ ਇਲਾਕੇ ਦੇ ਵਿੱਚ ਪਹੁੰਚੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਪਿਛਲੇ ਸਾਲ ਡੇਂਗੂ ਖਿਲਾਫ ਵੱਡੇ ਪੱਧਰ ਤੇ ਮੁਹਿੰਮ ਚਲਾਈ ਗਈ ਸੀ, ਜਿਸ ਤੇ ਚੱਲਦੇ ਹੋਏ ਪੰਜਾਹ ਫੀਸਦ ਕੇਸ ਜਿਹੜੇ ਨੇ ਉਹ ਘੱਟ ਆਏ ਸਨ। ਇਸ ਵਾਰ ਸਿਹਤ ਵਿਭਾਗ ਦਾ ਟੀਚਾ ਹੈ ਕਿ ਡੇਂਗੂ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਇਸੇ ਲੜੀ ਤਹਿਤ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਤਹਿਤ ਘਰਾਂ ਦੇ ਵਿੱਚ ਜਾ ਕੇ ਸਿਹਤ ਵਿਭਾਗ ਕਰਮਚਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਇਹ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਇਹ ਸਾਡੀ ਕੰਪੇਨ ਹੈ ਪੰਜਾਬ ਸਰਕਾਰ ਦੀ। ਇਹਦੇ ਨਾਲ ਜਿਹੜਾ ਸਾਡਾ ਪਿਛਲੇ ਅ, ਸਾਲ ਪੰਜਾਹ ਪਰਸੈਂਟ ਕੇਸਿਸ ਸਾਡੇ ਘੱਟ ਹੋਏ ਸੀਗੇ। ਅਸੀਂ ਇਕੱਲੇ ਇਕੱਲੇ ਘਰ ਜਾ ਕੇ, ਸਾਡੇ ਅੱਜ ਪੂਰੇ ਸਟਾਫ ਦੇ ਵਿੱਚ, ਜਿਹੜਾ ਸਾਡਾ ਪੂਰੇ ਅ, ਪੰਜਾਬ ਦੇ ਵਿੱਚ ਆਸ਼ਾ ਵਰਕਰ ਜਿਹੜੀਆਂ ਕਿ ਵੀਹ ਹਜ਼ਾਰ ਹੈਗੀਆਂ, ਔਰ ਜਿਵੇਂ ਹੈਲਥ ਮਿਨਿਸਟਰ ਹੈ, ਸਾਡੇ ਸੈਕਟਰੀ ਹੈ, ਸਿਵਲ ਸਰਜਨ ਮੇਰੇ ਨਾਲ ਆ ਲੁਧਿਆਣਾ ਦੇ, ਔਰ ਸਾਰੀ ਟੀਮ ਲੁਧਿਆਣਾ ਦੀ ਮੇਰੇ ਨਾਲ ਹੈ। ਅਸੀਂ ਘਰ ਘਰ ਜਾ ਕੇ, ਸਾਡੇ ਅੱਜ ਲੱਖਾਂ ਦੇ ਘਰ ਅਸੀਂ ਚੈੱਕ ਕਰਨੇ ਆ, ਉਹਨਾਂ ਨੂੰ ਜਾ ਕੇ ਸਮਝਾਉਂਦੇ ਆ ਵੀ ਜਿਹੜਾ ਤੁਹਾਡਾ ਤੁਸੀਂ ਦੇਖਿਆ ਹੈਗਾ, ਹੁਣੇ ਤੁਸੀਂ ਦੇਖਿਆ ਸਾਰਾ, ਵੀ ਜਿਨ੍ਹਾਂ ਦੇ ਘਰ 'ਚ ਕੂਲਰ ਹੈ, ਉਹ ਅ, ਸਾਰੇ ਕੂਲਰਾਂ ਦੇ ਵਿੱਚ ਆਪਾਂ ਨੂੰ ਡੇਂਗੂ ਦਾ ਲਾਰਵਾ ਮਿਲਿਆ। ਹਰ ਇੱਕ ਬੰਦੇ ਦੇ ਤਕਰੀਬਨ ਤਕਰੀਬਨ ਸਾਰੇ ਜਿਹੜੇ ਜਿਹੜੇ ਜਿਹਨਾਂ 'ਚ ਪਾਣੀ ਸੀਗਾ ਕੂਲਰ, ਸਾਰਿਆਂ ਦੇ ਵਿੱਚ ਸਾਨੂੰ ਮਿਲਿਆ। ਲੋਕਾਂ ਨੇ ਅ, ਜਿਹੜੇ ਹੈਗੇ ਆ ਬਾਹਰ ਬੂਟੇ ਲਾਏ ਹੋਏ, ਅੱਛੀ ਗੱਲ ਹੈ, ਜਿਹੜੇ ਉਹਨਾਂ ਨੇ ਉਹਦੇ 'ਚ ਪਾਣੀ ਖੜਾ ਹੋਇਆ, ਉਹਦੇ ਵਿੱਚ ਵੀ ਡੇਂਗੂ ਦਾ ਲਾਰਵਾ। ਇਸੇ ਤਰ੍ਹਾਂ ਆਪਾਂ ਕੁੱਤਿਆਂ ਦੇ ਪੀਣ ਲਈ ਜਾਂ ਪੰਛੀਆਂ ਵਾਸਤੇ ਬਾਹਰ ਰੱਖ ਦਿੰਦੇ ਆ ਵੀ ਪਾਣੀ ਆ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ, ਉਹਨਾਂ ਦੇ ਵਿੱਚ ਵੀ ਡੇਂਗੂ ਦਾ ਲਾਰਵਾ। ਜਿਹੜੀ ਤੁਹਾਡੀ ਟੈਂਕੀ ਦੇ ਉੱਤੇ ਜੇ ਤੁਹਾਡੇ ਅ, ਕੋਈ ਪਈ ਆ ਛੱਤ ਦੇ ਉੱਤੇ, ਉਹਦਾ ਤਾਂ ਢੱਕਣ ਨਾ ਹੋਵੇ, ਉਹਦੇ ਵਿੱਚ ਵੀ ਬਰੀਡ ਕਰ ਜਾਂਦਾ। ਇਹ ਕਾਮਨ ਸਾਈਟਸ ਆ ਉਹਦੇ, ਫਰਿੱਜ ਦੀ ਟਰੇ, ਕੂਲਰ, ਜਿਹੜੇ ਪੰਛੀਆਂ ਨੂੰ ਪੀ- ਦੇਣ ਵਾਲੇ ਪਾਣੀ ਦੇ ਕਟੋਰੇ, ਜਾਂ ਆਪਾਂ ਪਾਣੀ ਸਟੋਰ ਕਰ ਲੈਂਦੇ ਜਿੱਥੇ ਪਾਣੀ ਦੀ ਸਪਲਾਈ ਘੱਟ ਹੁੰਦੀ ਹੈ। ਜਿਹੜੀਆਂ ਕੰਸਟਰਕਸ਼ਨ ਸਾਈਟਸ ਆ, ਅਗਲੀ ਵਾਰੀ ਅਸੀਂ ਉਹ ਕਵਰ ਕਰਾਂਗੇ, ਉਹਦੇ ਵਿੱਚ ਵੀ ਬਹੁਤ ਕਾਮਨ ਹੈ ਕਿ ਹਰ ਕੰਸਟਰਕਸ਼ਨ ਸਾਈਟ ਜਿਹੜੀ ਆ ਉਹ ਡੇਂਗੂ ਲਾਰਵਾ ਨਾਲ ਭਰੀ ਪਈ ਹੁੰਦੀ ਹੈ। ਤੇ ਜੇ ਤੁਹਾਡੇ ਘਰ ਦੇ ਵਿੱਚ ਹੀ ਡੇਂਗੂ ਦਾ ਮੱਛਰ ਪੈਦਾ ਹੋ ਰਿਹਾ ਤੇ ਤੁਹਾਨੂੰ ਦਿਨ ਵੇਲੇ ਕੱਟਦਾ ਔਰ ਤੁਹਾਡੇ ਘਰ ਦੇ ਵਿੱਚ ਹੀ ਕੱਟਦਾ। ਜੇ ਸਾਰੇ ਜਣੇ ਸ਼ੁੱਕਰਵਾਰ ਨੂੰ ਸਾਰੇ ਜਿੰਨੇ ਵੀ ਤੁਹਾਡੇ ਹੈਗੇ ਆ, ਚਾਹੇ ਕੂਲਰ ਹੈ, ਫਰਿੱਜ ਦੀ ਟਰੇ ਆ, ਪੰਛੀਆਂ ਦੇ ਕਟੋਰੇ ਆ, ਖਾਲੀ ਕਰਕੇ ਦੋ ਘੰਟੇ ਬਾਅਦ ਸੁਕਾ ਕੇ ਫਿਰ ਭਰ ਦਿਓ ਉਹਨੂੰ। ਵੈਸੇ ਤਾਂ ਤੁਸੀਂ ਜਿਹੜਾ ਹੈਗਾ ਅ, ਇਹਨੂੰ ਮਤਲਬ ਹਫ਼ਤੇ 'ਚ ਦੋ ਵਾਰੀ ਕਰ ਦਿਓ, ਪਰ ਹਰ ਸ਼ੁੱਕਰਵਾਰ ਜ਼ਰੂਰ ਕਰ ਦਿਓ, ਤਾਂ ਆਪਾਂ ਡੇਂਗੂ ਵਰਗੀ ਬਿਮਾਰੀ ਤੋਂ ਬਚ ਜਾਵਾਂਗੇ।
ਸਰ, ਸ਼ੁੱਕਰਵਾਰ ਦਾ ਲੌਜਿਕ ਕੀ ਹੈ ਮਤਲਬ ਉਹਦੇ ਵਿੱਚ?
ਇਹਦੇ 'ਚ ਹਫ਼ਤੇ 'ਚ ਇੱਕ ਦਿਨ ਕਰਨਾ ਹੁੰਦਾ ਇਹ, ਤੇ ਤੁਸੀਂ ਅ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਉਹਦਾ ਲਾਈਫ ਸਾਈਕਲ ਪੂਰਾ ਹੋ ਜਾਂਦਾ ਤੇ ਜਿਹੜਾ ਡੇਂਗੂ ਦਾ ਲਾਰਵਾ ਹੁੰਦਾ ਉਹ ਮੱਛਰ ਬਣ ਕੇ ਉੱਡ ਜਾਂਦਾ। ਤੇ ਫਿਰ ਅ, ਮਤਲਬ ਜੇ ਆਪਾਂ ਉਹਨੂੰ ਬ੍ਰੇਕ ਕਰਨਾ, ਹਰ ਹਫ਼ਤੇ ਕਰਨਾ, ਕੋਈ ਵੀ ਦਿਨ ਰੱਖਣਾ। ਪਹਿਲਾਂ ਅਸੀਂ ਐਤਵਾਰ ਦਾ ਸੋਚਿਆ ਸੀ, ਪਰ ਐਤਵਾਰ ਵਾਲੇ ਦਿਨ ਸਾਡਾ ਸਾਰਾ ਸਟਾਫ ਛੁੱਟੀ ਤੇ ਹੁੰਦਾ ਤੇ ਲੋਕ ਵੀ ਘਰਾਂ 'ਚ ਹੁੰਦੇ ਆ, ਆਪਣਾ ਲੇਟ ਉੱਠਦੇ ਆ ਉਹ, ਤੇ ਅਸੀਂ ਕਿਹਾ ਵਰਕਿੰਗ ਡੇ ਚਾਹੀਦਾ। ਤੇ ਇਹਦੇ ਨਾਲ ਥੋੜ੍ਹਾ ਜਿਹਾ ਮੇਰਾ ਖਿਆਲ ਉਹ ਇੱਕ ਉਹਦੇ ਨਾਲ ਰਿਦਮ ਵੀ ਬਣਦਾ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਤੇ ਅ, ਸਾਡੀ ਕੰਪੇਨ ਹੈ, ਕੋਈ ਦਿਨ ਤੁਸੀਂ ਚੂਜ਼ ਕਰਨਾ, ਕੋਈ ਹੋਰ ਦਿਨ ਵੀ ਕੋਈ ਚੂਜ਼ ਕਰ ਸਕਦਾ ਦੂਜਾ ਸਟੇਟ, ਉਹ ਨਹੀਂ ਗੱਲ ਹੈ, ਲੇਕਿਨ ਹਫ਼ਤੇ 'ਚ ਇੱਕ ਵਾਰੀ ਫਿਕਸ ਡੇ ਤੇ, ਤਾਂ ਕਿ ਜੇ ਆਪਾਂ ਇੱਕ ਵਾਰੀ ਆਪਾਂ ਸ਼ੁੱਕਰਵਾਰ ਨੂੰ ਕਰਤਾ, ਅਗਲੀ ਵਾਰੀ ਆਪਾਂ ਸ਼ੁੱਕਰਵਾਰ ਤੋਂ ਅੱਗੇ ਉਹਨੂੰ ਐਤਵਾਰ ਤੇ ਪਾਤਾ, ਫਿਰ ਤਾਂ ਉਹ ਮੱਛਰ ਉੱਡ ਜਾਏਗਾ ਨਾ ਜੀ। ਸੋ ਇਹਦੀ ਇੱਕ ਹਫ਼ਤੇ ਦੀ ਲਿਮਿਟ ਹੈ ਕਿ ਹਰ ਹਫ਼ਤੇ ਕਰਨਾ, ਲਗਾਤਾਰ ਕਰਨਾ, ਔਰ ਇਹ ਤਕਰੀਬਨ ਤਕਰੀਬਨ ਸਾਡੀ ਅਕਤੂਬਰ ਨਵੰਬਰ ਤੱਕ ਚੱਲੇਗੀ।
ਰੇਨੀ ਸੀਜ਼ਨ ਦੇ ਵਿੱਚ ਰਿਸਕ ਬਹੁਤ ਵੱਧਦਾ ਹੈਗਾ। ਅਸੀਂ ਇਸ ਵਾਰੀ ਪਹਿਲਾਂ ਸ਼ੁਰੂ ਕਰਤਾ, ਦੋ ਮਹੀਨੇ ਪਹਿਲਾਂ, ਤਾਂ ਕਿ ਸਾਡੀ ਕੋਸ਼ਿਸ਼ ਹੈ ਕਿ ਪਿਛਲੀ ਵਾਰੀ ਪੰਜਾਹ ਪਰਸੈਂਟ ਘਟੇ ਸੀ, ਇਸ ਵਾਰੀ ਘੱਟੋ ਘੱਟ ਵੀ ਸਾਡੀ ਸੱਤਰ ਜਾਂ ਪਝੱਤਰ ਅੱਸੀ ਪਰਸੈਂਟ ਘਟਣ ਸਾਡੇ ਕੇਸ।
ਤੇ ਸਰ, ਇੱਕ ਤੁਸੀਂ ਕਿਹਾ ਸੀ ਸਟੂਡੈਂਟਸ ਨੂੰ ਵੀ ਟ੍ਰੇਨ ਕਰ ਰਹੇ ਹੋ ਲਾਸਟ ਟਾਈਮ ਜਦੋਂ ਆਏ ਸੀ।
ਹਾਂ, ਉਹ ਅਸੀਂ ਕੀਤਾ ਹੈਗਾ ਜੀ। ਜਿਵੇਂ ਸਾਡੇ ਅਸੀਂ ਵੀਹ ਹਜ਼ਾਰ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ, ਹੁਣ ਅਸੀਂ ਟੀਚਰਸ ਦੀ ਟ੍ਰੇਨਿੰਗ ਚੱਲਦੀ ਪਈ ਹੈ ਸਾਰਿਆਂ ਦੀ, ਅਤੇ ਜਿਹੜੇ ਟੀਚਰਸ ਟ੍ਰੇਨ ਹੋ ਜਾਣਗੇ, ਬੱਚਿਆਂ ਨੂੰ ਉਹ ਕਰਨਗੇ। ਹੌਲੀ ਹੌਲੀ ਜਿਹੜੀ ਗਿਆਨ ਹੈਗਾ ਉਹ ਇੱਕ ਸਿਸਟਮੈਟਿਕਲੀ ਚੱਲ ਰਿਹਾ ਸੀ। ਆਸ਼ਾ ਵਰਕਰ ਸਾਡੇ ਹਰ ਮੁਹੱਲੇ ਦੇ ਵਿੱਚ, ਜਿਵੇਂ ਸਾਡੇ ਅਸੀਂ ਜਾਂ ਹਰ ਪਿੰਡ ਦੇ ਵਿੱਚ ਸਿਹਤ ਕਮੇਟੀਆਂ ਬਣਾਈਆਂ ਜੀ, ਉਹਦੇ ਪੰਦਰਾਂ ਪੰਦਰਾਂ ਮੈਂਬਰ ਆ। ਉਹਦੇ ਵਿੱਚ ਆਸ਼ਾ ਵਰਕਰ ਹੈ, ਲੇਡੀ ਪੰਚਾਇਤ ਮੈਂਬਰ ਹੈ, ਪੰਦਰਾਂ ਪੰਦਰਾਂ ਮੈਂਬਰ ਹੈ, ਅਤੇ ਉਹਨਾਂ ਨੂੰ ਪੰਦਰਾਂ ਮੈਂਬਰ ਨੂੰ ਵੀ ਟ੍ਰੇਨਿੰਗ ਦੇ ਰਹੇ ਹਾਂ। ਸੋ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਵੀ ਤਿੰਨ ਚਾਰ ਪੰਜ ਲੱਖ ਲੋਕਾਂ ਨੂੰ ਜਿਹੜੀ ਹੈਗੀ ਆ ਟ੍ਰੇਨਿੰਗ ਦੇ ਦਿੱਤੀ ਜਾਵੇ, ਜਿਹਦੇ 'ਚ ਸਾਡੇ ਕੋਲੇ ਘੱਟੋ ਘੱਟ ਸਾਡੇ ਕੋਲੇ ਵੀਹ ਲੱਖ ਤਾਂ ਸਟੂਡੈਂਟਸ ਆ। ਜਦੋਂ ਇਹ ਨੌਲੇਜ ਸਾਰੇ ਸਟੂਡੈਂਟਸ ਨੂੰ ਪਤਾ ਹੋ ਜਾਏਗੀ ਕਿ ਇਹਦੀ ਬਰੀਡਿੰਗ ਸਾਈਟਸ ਕਿੱਥੇ ਆ, ਅਤੇ ਬੜਾ ਸਿੰਪਲ ਜਿਹਾ ਸੋਲੂਸ਼ਨ ਹੈ। ਦੇਖੋ, ਹਫ਼ਤੇ 'ਚ ਇੱਕ ਦਿਨ ਸਾਰੇ ਜਿੱਥੇ ਵੀ ਬਰੀਡਿੰਗ ਹੋ ਸਕਦੀ ਹੈ, ਬਰੀਡਿੰਗ ਸਾਈਟਸ ਆ, ਚਾਹੇ ਉਹ ਕੂਲਰ ਹੈ, ਫਰਿੱਜ ਦੀ ਟਰੇ ਹੈ, ਪੰਛੀਆਂ ਦੇ ਕਟੋਰੇ ਆ, ਕੰਸਟਰਕਸ਼ਨ ਸਾਈਟ 'ਤੇ ਸਟੋਰ ਕੀਤਾ ਪਾਣੀ ਹੈ ਜਾਂ ਪੀਣ ਲਈ ਸਟੋਰ ਕੀਤਾ ਪਾਣੀ ਹੈ, ਜਿਹੜੇ ਵੀ ਜਿੱਥੇ ਵੀ ਪੋਸੀਬਲ ਬਰੀਡਿੰਗ ਸਾਈਟਸ ਆ, ਉਹਨਾਂ ਨੂੰ ਜੇ ਇੱਕ ਵਾਰੀ ਸਾਫ਼ ਕਰ ਦਾਂਗੇ ਆਪਾਂ, ਸੁਕਾ ਦਾਂਗੇ, ਤਾਂ ਆਪਾਂ ਬਹੁਤ ਵੱਡੀ ਆਪਾਂ ਦੇਖੋ ਕਿੰਨਾ ਫਾਇਦਾ ਕਿੰਨਾ ਹੋਏਗਾ, ਸਟੇਟ ਨੂੰ ਕਿੰਨਾ ਫਾਇਦਾ ਹੋਏਗਾ, ਤੁਹਾਡੀ ਪ੍ਰੋਡਕਟੀਵਿਟੀ ਵਧੇਗੀ, ਲੋਕ ਬਿਮਾਰ ਨਹੀਂ ਹੋਣਗੇ, ਲੋਕਾਂ ਨੂੰ ਜਿਹੜਾ ਹੈਗਾ ਕਸ਼ਟ ਨਹੀਂ ਹੋਏਗਾ, ਅਤੇ ਸਟੇਟ ਨੂੰ ਵੀ ਫਾਇਦਾ ਹੋਏਗਾ, ਲੋਕਾਂ ਨੂੰ ਵੀ ਫਾਇਦਾ ਹੋਏਗਾ ਔਰ ਗੌਰਮੈਂਟ ਨੂੰ ਵੀ ਫਾਇਦਾ ਹੋਏਗਾ ਕਿ ਦਵਾਈਆਂ ਦੀ ਬਹੁਤ ਘੱਟ ਲੋੜ ਪੈਗੀ, ਗੌਰਮੈਂਟ ਦਾ ਖਰਚਾ ਵੀ ਘਟੇਗਾ ਜੀ।
ਇੱਕ ਕਰੋਨਾ, ਜਿਹਨੇ ਕਰੋਨਾ ਹੋਇਆ ਸੀਗਾ, ਉਹਨਾਂ ਦੇ ਘਰੇ ਜਾ ਕੇ ਆਏ।
ਹਾਂ, ਕਰੋਨਾ ਦੇ ਮੈਂ ਉਹਨਾਂ ਦੇ ਘਰ ਜਾ ਕੇ ਆਇਆ ਜੀ। ਉਹਦੇ 'ਚ ਥੋੜ੍ਹਾ ਜਿਹਾ ਮਤਲਬ ਜਿਵੇਂ ਤੁਹਾਨੂੰ ਇੱਕ ਤਾਂ ਮੇਰਾ ਮੈਸੇਜ ਇਹ ਹੈਗਾ ਜੀ ਕਿ ਜਿਹੜੇ ਘਰ ਦੇ ਵਿੱਚ ਆ, ਦੇਖੋ ਪੰਜਾਬ ਦੇ ਵਿੱਚ ਪਹਿਲਾਂ ਇੱਕੋ ਹੀ ਕੇਸ ਜਿਹੜਾ ਆਇਆ ਸੀ ਜਿਹੜਾ ਪੰਜਾਬ ਤੋਂ ਸੀਗਾ, ਉਹ ਵੀ ਚਾਹੇ ਯੂਪੀ ਦੇ ਬੰਦੇ ਸੀ, ਬਟ ਸਮਰਾਲੇ 'ਚੋਂ ਆਪਣੇ ਕਿਸੇ ਰਿਸ਼ਤੇਦਾਰ ਕੋਲ ਇੱਥੇ ਆਇਆ ਸੀ। ਅਤੇ ਸਾਡੀ ਹੁੰਦੀ ਆ ਵੀ ਇੱਕ ਤਾਂ ਜਿਹੜੀ ਜਿਹੜੇ ਜਿੰਨੇ ਉਹਦੇ ਕੰਟੈਕਟ ਆ ਉਹਨਾਂ ਨੂੰ ਸਕਰੀਨਿੰਗ ਕਰਾਉਣਾ, ਉਹਦੇ ਵਿੱਚੋਂ ਦੋ ਬੰਦੇ ਆ ਉਹ ਏਸਿੰਪਟੋਮੈਟਿਕ, ਉਹਨਾਂ ਨੂੰ ਪਤਾ ਵੀ ਨਹੀਂ ਹੈ। ਜ਼ਿਆਦਾ ਕੇਸਿਸ ਏਸਿੰਪਟੋਮੈਟਿਕ ਹੁੰਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਨੂੰ ਕੋਵਿਡ ਹੋ ਗਿਆ। ਉਹਨੂੰ ਹੈਪੇਟਾਈਟਸ ਬੀ ਸੀਗਾ, ਉਹਦੇ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਆ। ਉਹਦੀ ਜਿਹੜੀ ਵਿਡੋ ਹੈ, ਉਹਨਾਂ ਦੀ ਕੋਈ ਕਿਸੇ ਨੂੰ ਫੈਮਿਲੀ ਨੂੰ ਸਪੋਰਟ ਚਾਹੀਦੀ ਆ, ਮੈਡੀਕਲ ਟਰੀਟਮੈਂਟ ਦੇ ਰਹੇ ਆ ਉਹਨਾਂ ਨੂੰ, ਹੋਮ ਕੁਆਰੰਟਾਈਨ ਕਹਿੰਦੇ ਆ ਉਹਨੂੰ, ਮੰਨ ਲਓ ਨਾ ਜਿਹੜਾ ਹੋਮ ਆਈਸੋਲੇਸ਼ਨ ਦੇ ਵਿੱਚ ਆ, ਉਹਨਾਂ ਦੇ ਬੱਚਿਆਂ ਨੂੰ ਜਿਹੜੇ ਮਾਸਕ ਪਵਾਏ ਹੋਏ ਆ, ਉਹਨਾਂ ਨੂੰ ਗਾਈਡ ਕਰ ਰਹੇ ਆ, ਨਿਊਟ੍ਰੀਸ਼ਨਲ ਸਪੋਰਟ ਜੋ ਵੀ ਉਹਨਾਂ ਨੂੰ ਚਾਹੀਦਾ, ਸਾਈਕੋ ਸੋਸ਼ਲ ਸਪੋਰਟ, ਉਹਨਾਂ ਦੀ ਇਮੋਸ਼ਨਲ ਸਪੋਰਟ ਕਰ ਰਹੇ ਆ ਸਾਰੀ। ਅਤੇ ਬਾਕੀ ਜਿਹੜੇ ਲੋਕਾਂ ਨੂੰ ਸਾਡਾ ਮੈਸੇਜ ਇਹ ਹੈਗਾ ਕਿ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੇ ਬੰਦੇ ਕੋਈ ਲੇਡੀ ਪ੍ਰੈਗਨੈਂਟ ਹੈ, ਕੋਈ ਬਹੁਤ ਜ਼ਿਆਦਾ ਬਜ਼ੁਰਗ ਹੈ, ਕੋਈ ਸ਼ੂਗਰ ਦਾ ਮਰੀਜ਼ ਹੈ, ਉਹ ਵੀ ਜੇ ਅਨਕੰਟਰੋਲਡ ਹੋਵੇ ਤਾਂ, ਜੇ ਜੇ ਸ਼ੂਗਰ ਬਲੱਡ ਪ੍ਰੈਸ਼ਰ ਦਾ ਮਰੀਜ਼ ਦਵਾਈ ਖਾਂਦਾ ਫਿਰ ਜ਼ਿਆਦਾ ਰਿਸਕ ਨਹੀਂ ਹੁੰਦਾ। ਕੋਈ ਕੈਂਸਰ ਦਾ ਪੇਸ਼ੈਂਟ ਹੈ, ਕਿਸੇ ਦੇ ਗੁਰਦੇ ਫੇਲ ਹੈ, ਕੋਈ ਡਾਇਲਸਿਸ ਕਰਾਉਂਦਾ, ਇਹਨਾਂ ਨੂੰ ਅਸੀਂ ਇਮਿਊਨ ਕੰਪਰੋਮਾਈਜ਼ਡ ਕਹਿੰਦੇ ਹਾਂ। ਜਿਹੜਾ ਬੰਦਾ ਇਮਿਊਨ ਕੰਪਰੋਮਾਈਜ਼ਡ ਆ, ਜਿਹਦੀ ਰੈਜ਼ਿਸਟੈਂਸ ਲੋ ਹੈਗੀ ਆ, ਉਹਨਾਂ ਨੂੰ ਐਡਵਾਈਸ ਹੈ ਕਿ ਤੁਸੀਂ ਜੇ ਘਰੋਂ ਬਾਹਰ ਜਾਣਾ ਤਾਂ ਮਾਸਕ ਪਾ ਕੇ ਜਾਓ, ਠੀਕ ਹੈ ਜੀ, ਮਾਸਕ ਪਾ ਕੇ ਜਾਓ, then you are safe. ਅਤੇ ਜਿਹੜੇ ਬੰਦੇ ਨੂੰ ਬਾਈ ਚਾਂਸ ਖਾਂਸੀ ਆ, ਜ਼ੁਕਾਮ ਹੈ, ਬੁਖਾਰ ਹੈ, ਉਹਦਾ ਫਰਜ਼ ਬਣਦਾ ਕਿ ਉਹ ਮਾਸਕ ਪਾ ਕੇ ਰੱਖੇ ਤਾਂ ਕਿ ਲੋਕਾਂ ਨੂੰ ਨਾ ਫੈਲੇ। ਆਪਣੀ ਇੱਕ ਨੈਤਿਕ ਜ਼ਿੰਮੇਵਾਰੀ ਹੈ ਅਤੇ ਆਪਣਾ ਟੈਸਟ ਕਰਵਾ ਲਏ ਉਹ।
ਹਾਂ, ਚਲੋ ਮੈਡਮ, ਉਹਨਾਂ ਨੂੰ ਤਿਆਰੀ ਹੈ ਜੀ ਪੂਰੀ ਜੇ?
ਪੂਰੀ ਤਿਆਰੀ ਹੈ ਜੀ। ਮੈਂ ਸਾਰੇ ਜਿੰਨੇ ਤੁਹਾਡੇ ਇੱਥੇ, ਚਾਹੇ ਗੌਰਮੈਂਟ ਸਰਕਾਰੀ ਹਸਪਤਾਲ ਹੈ, ਚਾਹੇ ਪ੍ਰਾਈਵੇਟ ਹੈ, ਸਾਰਿਆਂ ਦੇ ਵਿੱਚ ਕੋਵਿਡ ਵਾਰਡ ਹੈ। ਅਸੀਂ ਵੈਂਟੀਲੇਟਰ, ਆਕਸੀਜਨ, ਮੈਡੀਸਨ ਸਾਰਾ ਅਸੀਂ ਪੂਰਾ ਜਿਹੜਾ ਪੰਜਾਬ ਦਾ ਜਿਹੜਾ ਹੈਗਾ ਉਹ ਅਸੀਂ ਉਹਨੂੰ ਮੌਕ ਡਰਿਲ ਕਹਿ ਲਓ, ਉਹਨੂੰ ਕੋਈ ਆਪਣਾ ਰਿਹਰਸਲ ਕਹਿ ਲਓ, ਅਸੀਂ ਪੂਰੀ ਤਿਆਰੀ ਜਿਹੜੀ, ਕਿਉਂਕਿ ਪਹਿਲਾਂ ਜਦੋਂ ਆਏ ਸੀ ਆਪਾਂ ਵੀ ਵਰ ਕਾਟ ਅਨਅਵੇਅਰਸ, ਨਾ ਸਾਡੇ ਮੈਨ ਪਾਵਰ ਟ੍ਰੇਨਡ ਸੀ। ਹੁਣ ਸਾਡੀ ਮੈਨ ਪਾਵਰ ਵੀ ਟ੍ਰੇਨਡ ਹੈ, ਸਾਨੂੰ ਪਤਾ ਕਿਹੜੀ ਦਵਾਈ ਕੰਮ ਕਰਦੀ ਹੈ ਔਰ ਜਿਹੜੀ ਸਾਡੇ ਕੋਲ ਐਮਰਜੈਂਸੀ ਇਕਵਿਪਮੈਂਟ ਹੈ, ਐਮਰਜੈਂਸੀ ਮੈਡੀਸਨਸ ਆ, ਸਾਰੀਆਂ ਅਵੇਲੇਬਲ ਆ। ਨਾਲੇ ਜਿਹੜੀ ਇੱਕ ਬਿਮਾਰੀ ਜਦੋਂ ਇੱਕ ਸਮਾਜ ਦੇ ਵਿੱਚੋਂ ਲੰਘ ਜਾਂਦੀ ਹੈ ਨਾ ਸਾਰੀ ਉਹ, ਤੇ ਉਹਦੇ ਵਿੱਚ ਇੱਕ ਹਰਡ ਇਮਿਊਨਿਟੀ ਕਹਿੰਦੇ ਆ ਉਹਨੂੰ, ਮੰਨ ਲਓ ਨਾ ਹਰਡ ਇਮਿਊਨਿਟੀ ਹੋ ਜਾਂਦੀ ਹੈ ਤੇ ਫਿਰ ਉਹ ਵਾਲੀ ਨੌਬਤ ਨਹੀਂ ਆਉਂਦੀ। ਇਹ ਪੁਰਾਣਾ ਹੀ ਵੇਰੀਐਂਟ ਹੈ ਓਮਿਕਰੋਨ ਦਾ, ਜੇ ਐਨ ਵਨ ਵੇਰੀਐਂਟ ਹੈ ਔਰ ਇਹਦੇ ਵਿੱਚ ਇਹਨੂੰ ਨਾ ਤਾਂ ਗਵਰਨਮੈਂਟ ਆਫ ਇੰਡੀਆ ਨੇ ਨਾ ਡਬਲਯੂ ਐਚ ਓ ਨੇ ਵੇਰੀਐਂਟ ਆਫ ਇੰਟਰਸਟ ਉਹ ਨਹੀਂ ਕੀਤਾ। ਜਿਹੜੇ ਬੰਦੇ ਦੀ ਡੈਥ ਹੋਈ ਆ, ਮੈਂ as a matter of abundant precaution ਉਹਦੀ ਅਸੀਂ ਜੀਨੋਮ ਸੀਕੁਐਂਸਿੰਗ ਵੀ ਕਰਦੇ ਹਾਂ, ਬਾਈ ਚਾਂਸ ਜੇ ਵਾਇਰਸ ਮਿਊਟੇਟ ਕਰ ਗਈ ਆ ਜਾਂ ਕੁਛ ਹੈ। ਸੋ ਗਵਰਨਮੈਂਟ ਪੂਰੀ ਤਰ੍ਹਾਂ ਮੁਸਤੈਦ ਹੈ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਮਤਲਬ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਚਿੰਤਾ ਕਰਨਾ ਸਰਕਾਰ ਦਾ ਕੰਮ ਹੈ। ਜੇ ਸਰਕਾਰ ਚਿੰਤਾ ਕਰਦੀ, ਤੁਸੀਂ ਆਪਣਾ ਕੰਮ ਕਰੋ। ਜਿਹੜੀਆਂ ਮੈਂ ਕਿਹਾ ਵੀ ਪ੍ਰੀਕਾਸ਼ਨ ਲਓ, ਮੈਂ ਦੁਬਾਰਾ ਰਿਪੀਟ ਕਰਦਾ ਵੀ ਆਪਣਾ ਜਿਹੜਾ ਜਿਹੜਾ ਕਹਿੰਦੇ ਹੁੰਦੇ ਇਲਾਜ ਨਾਲੋਂ ਪਰਹੇਜ਼ ਚੰਗਾ, ਉਹ ਇੰਨਾ ਹੀ ਆ ਵੀ ਜਿਹੜੇ ਬੰਦੇ ਇਮਿਊਨ ਕੰਪਰੋਮਾਈਜ਼ਡ ਹੈ, ਕੋਈ ਪ੍ਰੈਗਨੈਂਟ ਲੇਡੀ ਹੈ, ਬਜ਼ੁਰਗ ਹੈ, ਮੈਂ ਰਿਪੀਟ ਕਰ ਰਿਹਾ, ਕੋਈ ਕੋਈ ਸ਼ੂਗਰ ਦਾ ਮਰੀਜ਼ ਆ ਉਹ ਦਵਾਈ ਲਵੇ ਆਪਣੀ ਨੇਮ ਨਾਲ, ਬਲੱਡ ਪ੍ਰੈਸ਼ਰ ਦਾ ਮਰੀਜ਼ ਆ ਉਹ ਦਵਾਈ ਲਵੇ, ਜੇ ਕਿਸੇ ਦੇ ਗੁਰਦੇ ਫੇਲ ਹੈ ਉਹ ਵਾਲੇ ਬੰਦੇ ਜਿਹੜੇ ਆ ਉਹ ਮਾਸਕ ਯੂਜ਼ ਕਰਨ, ਜੇ ਕੋਈ ਸਟੀਰੋਇਡ ਲੈ ਰਿਹਾ ਸਾਹ ਵਾਸਤੇ ਜਾਂ ਹੋਰ ਕਿਸੇ ਬਿਮਾਰੀ ਲਈ ਉਹ ਵਾਲੇ ਬੰਦੇ ਮਾਸਕ ਯੂਜ਼ ਕਰਨ। ਬਾਕੀ ਬੰਦਿਆਂ ਨੂੰ ਕੋਈ ਲੋੜ ਨਹੀਂ ਹੈ, ਆਪਣਾ ਨਾ ਨਾਰਮਲ ਕੰਮ ਕਰਨ, ਕੋਈ ਘਬਰਾਉਣ ਦੀ ਲੋੜ।
ਸਰ, ਜੇ ਕਿਸੇ ਨੂੰ ਸਸਪੈਕਟਡ ਮਤਲਬ ਸਿੰਪਟਮ ਹੈਗੇ ਤੇ ਉਹ ਟੈਸਟਿੰਗ ਕਰਵਾ ਸਕਦੇ ਜਾਂ ਕਿ ਫ੍ਰੀ?
ਹਾਂ, ਟੈਸਟਿੰਗ ਕਰਵਾ ਸਕਦਾ, ਟੈਸਟਿੰਗ ਫ੍ਰੀ ਹੈ ਜੀ। ਅਸੀਂ ਜੇ ਕਿਸੇ ਨੂੰ ਸਿੰਪਟਮ ਹੋਣਗੇ, ਜਿਹੜਾ ਵੀ ਹਸਪਤਾਲ ਆਉਂਦਾ ਸਾਰਿਆਂ ਦੀ ਟੈਸਟ ਕਰ ਰਹੇ। ਜਿਹੜੇ ਬੰਦੇ ਬਾਹਰੋਂ ਆ ਰਹੇ ਆ, ਆਪਣੇ ਹੁਣ ਤੱਕ ਤਿੰਨ ਹੀ ਪੇਸ਼ੈਂਟ ਆ ਜਿਹੜੇ, ਦੋ ਤਾਂ ਉਹਨਾਂ ਦੇ ਕੰਟੈਕਟ ਆ ਜਿਹਦੀ ਡੈਥ ਹੋਈ ਆ ਔਰ ਏਸਿੰਪਟੋਮੈਟਿਕ ਹੈ। ਇੱਕ ਕੇਰਲ ਤੋਂ ਕੋਈ ਫੈਮਿਲੀ ਆਈ ਸੀ, ਉਹਨਾਂ ਦਾ ਰੂਟੀਨ ਟੈਸਟ ਕੀਤਾ ਸੀਗਾ, ਉਹਦੇ ਵਿੱਚੋਂ ਵੀ ਇੱਕ ਬੰਦਾ ਪੋਜ਼ੀਟਿਵ ਹੈ, ਉਹ ਵੀ ਏਸਿੰਪਟੋਮੈਟਿਕ ਹੈ। ਏਸਿੰਪਟਮ ਦਾ ਮਤਲਬ ਉਹਨੂੰ ਪਤਾ ਨਹੀਂ ਹੈ, ਮਤਲਬ ਉਹ ਅਸੀਂ ਕਿਉਂਕਿ ਉਹਨਾਂ ਦੇ ਕੰਟੈਕਟ ਸੀਗੇ ਇਸ ਲਈ ਟੈਸਟ ਕੀਤਾ, ਉਹਨਾਂ ਨੂੰ ਸਿੰਪਟਮ ਕੋਈ ਨਹੀਂ ਹੈ, ਨਾ ਖਾਂਸੀ ਹੈ ਨਾ ਬੁਖਾਰ ਹੈ, ਕੁਛ ਨਹੀਂ ਹੈ ਜ਼ਿਆਦਾ ਬੰਦੇ। ਇਹਦਾ ਮਤਲਬ ਇਹ ਹੈ ਕਿ ਜਿਹੜੀ ਆਪਣੀ ਸੁਸਾਇਟੀ ਦੇ ਵਿੱਚ ਇਮਿਊਨਿਟੀ ਬਹੁਤ ਹਾਈ ਹੈ।